ਅੱਜ ਪ੍ਰਭੂ ਯਿਸੂ ਮਸੀਹ ਦੇ ਜੀ ਉੱਠਣ ਦਾ ਦਿਨ ਆ। ਜਿੱਦਾਂ ਪੂਰੇ ਸੰਸਾਰ ਦੇ ਵਿੱਚ ਚਾਹੇ ਉਹ ਕੋਈ ਵੀ ਸ਼ਖਸੀਅਤ ਹੈ, ਉਹਨਾਂ ਦਾ ਜਨਮ ਦਿਨ ਤੇ ਸ਼ਹੀਦੀ ਜਾਂ ਮਰਨ ਦਿਨ ਕਹਿ ਲਈਏ ਮਨਾਇਆ ਜਾਂਦਾ। ਪ੍ਰਭੂ ਯਿਸੂ ਮਸੀਹ ਦਾ ਤੀਸਰਾ ਪ੍ਰਭ ਜੀ ਉੱਠਣਾ ਮਨਾਇਆ ਜਾਂਦਾ। ਸ਼ਾਇਦ ਹੀ ਕੋਈ ਸੰਸਾਰ ਦੇ ਵਿੱਚ, ਸ਼ਾਇਦ ਨਹੀਂ, ਕਲੀਅਰ ਕੱਟ ਹੈ ਵੀ ਕੋਈ ਹੋਰ ਸ਼ਖਸੀਅਤ ਨਹੀਂ ਜਿਹਦਾ ਜੀ ਉੱਠਣਾ ਮਨਾਇਆ ਜਾਵੇ।
ਹੂੰ
ਇੱਕ ਪ੍ਰਭੂ ਯਿਸੂ ਮਸੀਹ ਨੇ ਜਿਨ੍ਹਾਂ ਦਾ ਜੀ ਉੱਠਣਾ ਪੂਰੀ ਦੁਨੀਆ ਦੇ ਵਿੱਚ ਧੂਮ-ਧਾਮ ਨਾਲ ਮਨਾਇਆ ਜਾਂਦਾ। ਪੂਰੀ ਮਾਨਵ ਜਾਤੀ ਦੇ ਨਾਲ ਉਹਨਾਂ ਨੇ ਜੋ ਭਲਾ ਕੀਤਾ, ਮਾਨਵ ਜਾਤੀ ਦੇ ਪਾਪਾਂ ਨੂੰ ਆਪਣੇ ਮੋਢਿਆਂ ਤੇ ਚੁੱਕ ਕੇ ਸਲੀਬ ਤੇ ਚੜ੍ਹੇ ਔਰ ਤੀਸਰੇ ਦਿਨ ਜਿਸ ਤਰ੍ਹਾਂ ਭਵਿੱਖਬਾਣੀ ਹੋਈ ਸੀ ਪਵਿੱਤਰ ਬਾਈਬਲ ਦੇ ਵਿੱਚ, ਉਹ ਜੀ ਉੱਠੇ।
ਹੂੰ ਹੂੰ
ਔਰ ਇਸ ਦਿਨ ਦੀਆਂ ਮੈਂ Punjab Nation Tv ਨੂੰ ਮੁਬਾਰਕਾਂ ਦੇਣਾ ਔਰ ਇਸ ਦੇ ਜ਼ਰੀਏ ਪੂਰੀ ਦੁਨੀਆ ਦੇ ਸਾਡੇ ਮਸੀਹੀ ਭਾਈਚਾਰੇ ਦੇ ਸਭ ਲੋਕਾਂ ਨੂੰ ਇਸ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ।
ਹੂੰ ਤੇ ਬਹੁਤ ਹੀ ਅੱਛਾ ਅੱਜ ਦਾ ਸਾਡਾ ਸਮਾਗਮ ਰਿਹਾ, ਜਿਹਦੇ ਵਿੱਚ ਕਾਫੀ ਲੋਕ ਇਕੱਠੇ ਹੋਏ ਔਰ ਲੋਕਲ ਲੁਧਿਆਣੇ ਦੇ ਕਾਫੀ ਪਾਸਟਰ ਸਾਹਿਬਾਨ ਅੱਜ ਇਸ ਦਿਨ ਦੇ ਉੱਤੇ ਇਕੱਠੇ ਹੋਏ ਨੇਗੇ ਔਰ ਬਹੁਤ ਹੀ ਅੱਛੀ ਅੱਜ ਦੀ ਇਹ ਸਭਾ ਹੋਈ। ਕਾਫੀ ਲੋਕਾਂ ਦੀ ਡਾਕਟਰ ਸਾਹਿਬ ਵੱਲੋਂ ਹੈਲਪ ਵੀ ਕੀਤੀ ਗਈ। ਜਿਹੜਾ ਜੀ ਉੱਠਣ ਦਾ ਦਿਨ ਹੈ ਪ੍ਰਭੂ ਯਿਸੂ ਮਸੀਹ ਜੀ ਦਾ, ਇਹ ਪੂਰੀ ਦੁਨੀਆ ਦੇ ਵਿੱਚ ਬੜਾ ਅਹਿਮ ਦਿਨ ਹੁੰਦਾ ਗਾ ਔਰ ਪਵਿੱਤਰ ਬਾਈਬਲ ਦੇ ਮੁਤਾਬਕ, ਪਰਮੇਸ਼ਰ ਦੀ ਬਾਣੀ ਦੇ ਮੁਤਾਬਕ ਇਸ ਸੰਸਾਰ ਦੇ ਵਿੱਚ ਇੱਕੋ ਇੱਕ ਸ਼ਖਸ ਨੇ ਯਿਸੂ ਮਸੀਹ, ਜਿਹੜੇ ਮੌਤ ਤੇ ਜਿੱਤ ਪ੍ਰਾਪਤ ਕੀਤੀ ਹੈ ਉਹਨਾਂ ਨੇ। ਕਿ ਯਿਸੂ ਮਸੀਹ ਦੀ ਕਬਰ ਦੇ ਬਾਹਰ ਅੱਜ ਵੀ ਲਿਖ ਕੇ ਲਾਇਆ ਹੋਇਆ ਗਾ, ਉਹ ਇੱਥੇ ਨਹੀਂ ਹੈ ਕਿਉਂਕਿ ਉਹ ਜੀ ਉੱਠਿਆ ਗਾ। ਔਰ ਪ੍ਰਭੂ ਯਿਸੂ ਮਸੀਹ ਦਾ ਜੀ ਉੱਠਣ ਦਾ ਦਿਨ ਇਸ ਕਰਕੇ ਪੂਰੀ ਦੁਨੀਆ ਦੇ ਵਿੱਚ ਮਨਾਇਆ ਜਾਂਦਾ, ਇਤਿਹਾਸ ਇਹਦੀ ਗਵਾਹੀ ਦਿੰਦਾ ਗਾ ਔਰ ਜਿੰਨੇ ਵੀ ਫਿਲਾਸਫਰ ਨੇ, ਬਹੁਤ ਜ਼ਿਆਦਾ ਮਤਲਬ ਜਾਣੂ ਲੋਕ ਨੇਗੇ, ਉਹ ਇਸ ਚੀਜ਼ ਨੂੰ ਜਾਣਦੇ ਨੇਗੇ ਕਿ ਪ੍ਰਭੂ ਯਿਸੂ ਮਸੀਹ ਦਾ ਜਿਹੜਾ ਜੀ ਉੱਠਣ ਦਾ ਦਿਨ ਹੈ, ਇਹ ਵਾਕਈ ਅਨੋਖਾ ਗਾ। ਸੰਸਾਰ ਦੇ ਵਿੱਚ ਦੋ ਦਿਨ ਅਕਸਰ ਇਨਸਾਨ ਦੇ ਮਨਾਏ ਜਾਂਦੇ ਆ, ਜਨਮ ਦਿਨ ਤੇ ਮਰਨ ਦਿਨ, ਪਰ ਪ੍ਰਭੂ ਯਿਸੂ ਮਸੀਹ ਦੇ ਤਿੰਨ ਦਿਨ ਮਨਾਏ ਜਾਂਦੇ ਨੇਗੇ ਕਿਉਂਕਿ ਇਹ ਪਰਮੇਸ਼ਰ ਦੇ ਵੱਲੋਂ ਯਿਸੂ ਮਸੀਹ ਇਸ ਧਰਤੀ ਦੇ ਉੱਤੇ ਆਏ ਔਰ ਇਹ ਨਿਯੁਕਤ ਸੀਗਾ ਕਿ ਉਹਨਾਂ ਦੇ ਨਾਲ ਇਹ ਸਭ ਕੁਝ ਹੋਵੇਗਾ। ਜੋ ਤੁਸੀਂ ਗੁੱਡ ਫਰਾਈਡੇ ਦੀ ਗੱਲ ਕੀਤੀ ਹੈ ਕਿ ਉਹ ਦੁੱਖ ਉਠਾਉਣਗੇ, ਮਾਰੇ ਜਾਣਗੇ, ਉਸ ਤੋਂ ਬਾਅਦ ਕਬਰ 'ਚ ਰਹਿਣਗੇ ਔਰ ਕਬਰ ਤੋਂ ਤੀਸਰੇ ਦਿਨ ਉਹ ਜੀ ਉੱਠਣਗੇ, ਜੋ ਅੱਜ ਦਾ ਦਿਨ ਸੀਗਾ। ਸੋ ਇਸ ਕਰਕੇ ਸਾਡੇ ਲਈ ਇਹ ਬੜੀ ਖੁਸ਼ੀ ਦੀ ਗੱਲ ਹੈਗੀ ਮਸੀਹ ਭਾਈਚਾਰੇ ਦੇ ਲਈ। ਅੱਜ ਪੂਰੀ ਦੁਨੀਆ ਦੇ ਵਿੱਚ ਬੜੇ ਲੋਕਾਂ ਨੇ ਧੂਮ-ਧਾਮ ਨਾਲ ਇਸ ਦਿਨ ਨੂੰ ਮਨਾਇਆ ਗਾ ਔਰ ਇਹ ਪਰਮੇਸ਼ਰ ਦੇ ਵੱਲੋਂ ਹੀ ਨਿਯੁਕਤ ਸੀਗਾ, ਜਿਹਦੀ ਇਤਿਹਾਸ ਔਰ ਪਵਿੱਤਰ ਬਾਈਬਲ ਇਸ ਚੀਜ਼ ਦੀ ਗਵਾਹੀ ਦਿੰਦੀ ਹੈ, ਜਿਹਦੇ ਉੱਤੇ ਅਸੀਂ ਵਿਸ਼ਵਾਸ ਕਰਦੇ ਹਾਂ।
ਜਿਵੇਂ ਅੱਜ ਦਾ ਦਿਨ ਮਨਾਇਆ ਗਿਆ ਤੇ ਬਾਬਾ ਜੀ ਵੱਲੋਂ ਵੱਡਾ ਉਪਰਾਲਾ ਕੀਤਾ, ਕਿਉਂਕਿ ਗਰੀਬ ਦੇ ਘਰ ਰਾਸ਼ਨ ਜਾਣਾ ਬਹੁਤ ਵੱਡੀ ਸੇਵਾ ਹੈ, ਇਹਨਾਂ ਵੱਲੋਂ ਵੱਡਾ ਉਪਰਾਲਾ ਕੀਤਾ, ਕਿਵੇਂ ਦੇਖਦੇ ਹੋ ਇਹਨਾਂ ਨੂੰ?
ਹੂੰ ਸਾਨੂੰ ਵਾਕਈ ਬਹੁਤ ਅੱਛਾ ਲੱਗਿਆ ਔਰ ਪਵਿੱਤਰ ਬਾਈਬਲ ਦੇ ਵਿੱਚ ਕਾਫੀ ਗੱਲਾਂ ਦੱਸੀਆਂ ਗਈਆਂ ਨੇ ਸਮਾਜ ਸੇਵਾ ਦੇ ਬਾਰੇ, ਜਿਨ੍ਹਾਂ ਦੇ ਵਿੱਚੋਂ ਡਾਕਟਰ ਸਾਹਿਬ ਨੇ ਉਸ ਗੱਲ ਨੂੰ ਮੁੱਖ ਰੱਖਦੇ ਹੋਏ ਬਾਈਬਲ 'ਚ ਲਿਖਿਆ ਗਾ ਗਰੀਬਾਂ ਦੀ ਮਦਦ ਕਰਨਾ, ਵਿਧਵਾਵਾਂ ਦੀ ਸਾਰ ਲੈਣਾ, ਔਰ ਉਹਦੇ ਮੁਤਾਬਕ ਡਾਕਟਰ ਸਾਹਿਬ ਨੇ, ਬਾਬਾ ਜੀ ਨੇ ਜ਼ਰੂਰ ਵਚਨ ਨੂੰ ਪੂਰਾ ਕੀਤਾ ਹੈਗਾ ਜੋ ਬਾਈਬਲ ਸਾਨੂੰ ਸਿਖਾਉਂਦੀ ਹੈਗੀ। ਜੇ ਰੱਬ ਨੇ ਇਹਨਾਂ ਨੂੰ ਦਿੱਤਾ ਹੈਗਾ ਤੇ ਅੱਜ ਇਹਨਾਂ ਦੀ ਦਿਲੀ ਇੱਛਾ ਹੁੰਦੀ ਹੈਗੀ ਕਿ ਮੈਂ ਕਿਸੇ ਦੀ ਹੈਲਪ ਕਰ ਸਕਾਂ, ਤੇ ਅੱਜ ਬਹੁਤ ਹੀ ਸਾਨੂੰ ਵੀ ਬੜਾ ਚੰਗਾ ਲੱਗਿਆ ਇਸ ਚੀਜ਼ ਨੂੰ ਦੇਖ ਕੇ ਕਿ ਇਸ ਜੀ ਉੱਠਣ ਦੇ ਦਿਨ ਦੇ ਉੱਤੇ ਕਾਫੀ ਲੋਕਾਂ ਨੂੰ ਸਹਿਯੋਗ ਮਿਲਿਆ ਹੋਊਗਾ। ਮੇਰਾ ਖਿਆਲ ਹੈ ਜਿਹੜੇ ਉਹ ਆਏ ਹੋਣਗੇ ਉਹ ਕਦੇ ਵੀ ਨਹੀਂ ਭੁੱਲਣਗੇ ਇਸ ਦਿਨ ਨੂੰ।
ਜੇ ਸੱਚਾਈ ਦਾ ਤਾਂ ਹਮੇਸ਼ਾ ਵਿਰੋਧ ਹੀ ਹੁੰਦਾ, ਠੀਕ ਹੈ ਨਾ? ਇੱਕ ਵਿਅਕਤੀ ਮਜ਼ਾਰ ਦੇ ਉੱਤੇ ਚਲਾ ਜਾਵੇ, ਚਾਹੇ ਉਹ ਸਿੱਖ ਹੈ ਚਾਹੇ ਹਿੰਦੂ ਹੈ, ਉਹਦਾ ਵਿਰੋਧ ਨਹੀਂ ਹੋਏਗਾ। ਲੇਕਿਨ ਜਦੋਂ ਉਹ ਪ੍ਰਭੂ ਯੀਸ਼ੂ ਮਸੀਹ ਨੂੰ ਗ੍ਰਹਿਣ ਕਰਦਾ ਤਾਂ ਉਹਦਾ ਵਿਰੋਧ ਹੋਏਗਾ, ਕਿਉਂਕਿ ਯੀਸ਼ੂ ਮਸੀਹ ਹਿਰਦੇ ਨੂੰ ਪਰਿਵਰਤਨ ਕਰਦਾ। ਜਦੋਂ ਹਿਰਦੇ ਨੂੰ ਪਰਿਵਰਤਨ ਕਰਦਾ, ਲੋਕ ਲੋਕਾਂ ਨੂੰ ਪਤਾ ਲੱਗਦਾ ਵੀ ਹਾਂ, ਸੱਚਾਈ ਇਹ ਹੈ।
ਜ਼ਿਆਦਾਤਰ ਲੋਕ ਇਹ ਕਹਿ ਦਿੰਦੇ ਕਿ ਧਰਮ ਪਰਿਵਰਤਨ ਕਰਾਇਆ ਜਾਂਦਾ, ਲੱਖਾਂ ਰੁਪਈਏ ਦਿੱਤੇ ਜਾਂਦੇ ਆ, ਕੋਈ ਮਕਾਨ ਦਿੱਤਾ, ਗੱਡੀ ਦੇ ਦਿੱਤੀ, ਕੁਛ ਦਿੱਤਾ। ਤੁਸੀਂ ਕਿਵੇਂ ਦੇਖਦੇ ਹੋ ਇਹਨਾਂ ਬਿਆਨਾਂ ਨੂੰ?
ਸਰ ਸਰ ਜੀ, ਮੈਨੂੰ ਇੱਕ ਬੰਦਾ ਵੀ ਦਿਖਾ ਦਿਓ, ਸਾਨੂੰ ਲੈ ਚੱਲੋ ਜਿੱਥੇ ਇਹ ਚੀਜ਼ਾਂ ਮਿਲਦੀਆਂ। ਸਿਰਫ ਇਹ ਕਹਿਣ ਦੀਆਂ ਗੱਲਾਂ ਹੈ, ਕੋਈ ਕਿਸੇ ਨੂੰ ਕੁਛ ਨਹੀਂ ਦਿੰਦਾ। ਅਸੀਂ ਤਾਂ ਆਪ ਲੈਂਦੇ ਹਾਂ ਵੀ ਤੁਸੀਂ ਦਸ਼ਵਾਂਸ਼ ਪ੍ਰਭੂ ਦੇ ਘਰ ਦੇ ਵਿੱਚ ਲੈ ਕੇ ਆਓ, ਅਸੀਂ ਕਿੱਥੋਂ ਦੇ ਦਾਂਗੇ? ਸਾਡੇ ਕੋਲ ਇੰਨਾ ਪੈਸਾ ਥੋੜ੍ਹੀ ਹੈ।
ਇਸ ਧਰਮ ਵਿੱਚ ਇਹ ਵੀ ਹੈ ਕਿ ਪਖੰਡਵਾਦ ਬਹੁਤ ਹੈ, ਮੁਰਦੇ ਜਿੰਦੇ ਹੋ ਗਏ, ਲੰਗੜੇ ਚੱਲਣ ਲੱਗ ਪਏ। ਇਹ ਵੀ ਕਹਿੰਦੇ ਆ ਵੀ ਜਿਹੜੇ ਅੰਧ ਵਿਸ਼ਵਾਸੀ ਨੇ ਉਹ ਕਹਿ ਰਹੇ ਕਿ ਪਖੰਡਵਾਦ ਹੈ, ਪਖੰਡਵਾਦ ਹੈ, ਪ੍ਰਸ਼ਾਦ ਨੂੰ ਤੁਸੀਂ ਕਿਸੇ ਦਾ ਪ੍ਰਸ਼ਾਦ ਨਹੀਂ ਖਾਂਦੇ, ਕਿਉਂ?
ਸਰ ਜੀ,
ਇਹ 'ਚ ਕੀ ਵਜ੍ਹਾ ਹੈ?
ਨਹੀਂ ਨਹੀਂ ਸਰ, ਇੱਦਾਂ ਦਾ ਕੁਛ ਨਹੀਂ ਹੈ। ਪ੍ਰਸ਼ਾਦ ਦੇਖੋ, ਜੇ ਅਸੀਂ ਕਿਸੇ ਦੇ ਧਰਮ 'ਚ ਨਹੀਂ ਜਾਵਾਂਗੇ ਤਾਂ ਫਿਰ ਸਾਡੇ ਕੌਣ ਆਏਗਾ? ਅਸੀਂ ਮੈਂ ਹਿੰਦੂਆਂ ਦੀ ਇੱਜ਼ਤ ਕਰਦਾ, ਉਹਨਾਂ ਦੇ ਕੋਲ ਜਾਂਦਾ, ਅਗਰ ਉਹ ਜਗਰਾਤਾ ਵੀ ਕਰਾਉਂਦੇ ਆ ਮੈਂ ਜਾਂਦਾ। ਹੁਣ ਮੇਰੇ ਜਿਹੜੇ ਸਾਰੇ ਰਿਲੇਟਿਵ ਉਹ ਸਾਰੇ ਹਿੰਦੂ ਹੈ, ਠੀਕ ਹੈ ਨਾ? ਉਹ ਜਗਰਾਤਾ ਕਰਦੇ ਆ, ਬੱਕਰਾ ਚੜਾਉਂਦੇ, ਸਭ ਕੁਝ ਕਰਦੇ ਆ, ਲੇਕਿਨ ਉਹਨਾਂ ਨੂੰ ਪਤਾ ਜਦੋਂ ਮੈਂ ਜਾਣਾ ਵੀ ਇਹ ਪਾਦਰੀ ਸਾਹਿਬ ਹੈ, ਉਹ ਸਾਡਾ ਖਾਸ ਧਿਆਨ ਰੱਖਦੇ ਆ। ਅਸੀਂ ਜਾਂਦੇ ਆ, ਜਦੋਂ ਸਾਡੇ ਕੋਈ ਪ੍ਰੋਗਰਾਮ ਹੁੰਦਾ ਤੇ ਉਹ ਆਉਂਦੇ ਆ।
ਮਤਲਬ ਇਹ ਉਹ ਲੋਕ ਨੇ ਜਿਹੜੇ ਧਰਮਾਂ ਨੂੰ ਧਰਮਾਂ ਦੇ ਵਿੱਚ ਪਾੜ ਪਾਉਣਾ ਚਾਹੁੰਦੇ ਨੇ, ਸ਼ਰਾਰਤੀ ਕਹਿ ਸਕਦੇ।
ਪਾੜ ਪਾਣਾ ਚਾਹੁੰਦੇ, ਕੁਝ ਸ਼ਰਾਰਤੀ ਅਨਸਰ ਹੈ। ਦੇਖੋ, ਕਦੇ ਤੁਸੀਂ ਇਹ ਸੁਣਿਆ, ਕਦੇ ਬਾਈਬਲ ਹੋ ਗਈ, ਗੀਤਾ ਹੋ ਗਈ, ਕੁਰਾਨ ਹੋ ਗਿਆ, ਗ੍ਰੰਥ ਆਪਸ 'ਚ ਲੜੇ? ਨਹੀਂ ਨਾ। ਇਹ ਸਿਰਫ ਜਿਨ੍ਹਾਂ ਨੇ ਪੜ੍ਹਿਆ ਨਹੀਂ ਉਹੀ ਲੜਦੇ ਆ।
ਅੱਜ ਦੇ ਦਿਨ ਨੂੰ ਕਿਵੇਂ ਦੇਖ ਰਹੇ ਹੋ? ਬੜਾ ਕਹਿੰਦੇ ਆ ਵੀ ਪਰਮੇਸ਼ਵਰ ਗੁੱਡ ਫਰਾਈਡੇ ਵਾਲੇ ਦਿਨ ਉਹਨਾਂ ਨੂੰ ਸਲੀਬ ਤੇ ਚਾੜਿਆ ਗਿਆ, ਕਬਰ 'ਚ ਦਿੱਤਾ ਗਿਆ।
ਸਰ ਜੀ, ਇਹ ਸਾਡੇ ਰੋਜ਼ੇ ਚਾਲੀ ਦਿਨ ਤੋਂ ਹੀ ਸ਼ੁਰੂ ਹੋ ਜਾਂਦੇ ਆ ਤੇ ਇਹ ਚੱਲਦਾ ਰਹਿੰਦਾ ਪ੍ਰੋਗਰਾਮ।
ਅੱਜ ਦਾ ਦਿਨ ਕਿਵੇਂ ਹੈ, ਕਿੰਨੀ ਖੁਸ਼ੀ ਹੈ?
ਤੁਸੀਂ ਅਸੀਂ ਪਿਛਲੇ ਸੰਡੇ ਪਾਮ ਸੰਡੇ ਮਨਾਇਆ, ਫਿਰ ਅਸੀਂ ਗੁੱਡ ਫਰਾਈਡੇ ਮਨਾਇਆ। ਹੁਣ ਗੁੱਡ ਫਰਾਈਡੇ ਆ, ਗੁੱਡ ਨੂੰ ਅਸੀਂ ਬੈਡ ਕਿਉਂ ਨਹੀਂ ਕਹਿੰਦੇ? ਕਿਉਂਕਿ ਸਾਨੂੰ ਪਤਾ ਹੈ ਸਾਡੇ ਪ੍ਰਭੂ ਯੀਸ਼ੂ ਮਸੀਹ ਨੇ ਕੁਰਬਾਨੀ ਦਿੱਤੀ ਸਾਡੇ ਲਈ, ਕਿਉਂਕਿ ਇਨਸਾਨ ਆਪਣਾ ਉੱਧਾਰ ਖੁਦ ਨਹੀਂ ਕਰ ਸਕਦਾ, ਉਸ ਨੂੰ ਉੱਧਾਰ ਦੀ ਜ਼ਰੂਰਤ ਪੈਣੀ ਹੈ। ਇਸ ਕਰਕੇ ਪ੍ਰਭੂ ਯੀਸ਼ੂ ਮਸੀਹ ਨੇ ਸਵਰਗ ਨੂੰ ਛੱਡਿਆ, ਸਾਡੇ ਵਰਗਾ ਹੀ ਇਨਸਾਨ ਬਣਿਆ, ਦੁਨੀਆ ਦੇ ਵਿੱਚ ਆਇਆ, ਲੇਕਿਨ ਉਹਨਾਂ ਉਹ ਆਪਣੇ ਲੋਕਾਂ 'ਚ ਹੈ, ਆਪਣੇ ਲੋਕਾਂ ਨੇ ਗ੍ਰਹਿਣ ਨਹੀਂ ਕੀਤਾ। ਲੇਕਿਨ ਬਾਣੀ ਸਾਨੂੰ ਇਹ ਦੱਸਦੀ ਹੈ, जितने ने इसे ग्रहण किया, उसने उसको परमेश्वर की संतान होने का अधिकार दिया।